ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਵੱਲੋਂ ਉਪਦੇਸ਼ ਹੈ, ਨਾਮ ਜਪਣ ਵਾਲਿਆਂ ਤੋਂ ਬਲਿਹਾਰ ਹੀ ਜਾਈਏ। ਜੇਕਰ ਦੂਜੇ ਬੰਨੇ ਤੇ ਜਾਓ, ਤੁਸੀਂ ਤੇ ਮੈਂ ਸਾਰੇ ਬੇਨਤੀ ਕਰ ਰਹੇ ਹਾਂ, ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ, ਜਿੰਨੀ ਮੇਰੀ ਜ਼ਿੰਦਗੀ ਰਹਿੰਦੀ ਹੈ, ਇਹ ਜ਼ਿੰਦਗੀ ਸਾਡੀ ਇਹੋ ਜਿਹੀ ਬਣਾਇਓ ਕਿ ਜਿਹੜੇ ਤੇਰਾ ਨਾਮ ਜਪਦੇ ਹਨ, ਅਸੀਂ ਕਿਤੇ ਜ਼ਿੰਦਗੀ ਤੇ ਕਿਸੇ ਮੋੜ ਤੇ ਉਹਨਾਂ ਦੀ ਨਿੰਦਿਆ ਨਾ ਕਰ ਬੈਠੀਏ। ਹਮੇਸ਼ਾ ਉਹਨਾਂ ਤੋਂ ਬਲਿਹਾਰ ਹੀ ਜਾਈਏ। ਉਪਦੇਸ਼ ਦੇਣ ਵਾਲੇ ਪਾਸੇ ਜਾਈਏ ਤੇ ਗੁਰੂ ਸਾਹਿਬ ਉਪਦੇਸ਼ ਦੇ ਰਹੇ ਹਨ। ਸਤਿਗੁਰ ਜੀ ਪਿਓ ਬਣ ਕੇ ਕਹਿੰਦੇ ਹਨ, ਸਤਿਗੁਰ ਜੀ, ਇਹ ਮੇਰੀ ਫਰਿਆਦ ਹੈ, ਬੇਨਤੀ ਹੈ ਕਿ ਜਿਹੜੇ ਤੇਰੇ ਨਾਮ ਜਪਣ ਵਾਲੇ ਹਨ, ਮੈਂ ਆਪਣੀ ਜ਼ਿੰਦਗੀ ਵਿੱਚ ਉਹਨਾਂ ਤੋਂ ਬਲਿਹਾਰ ਹੀ ਜਾਵਾਂ, ਸਦਾ ਕੁਰਬਾਨ ਜਾਵਾਂ। ਇਹ ਸੁਖਦੇਵ ਮੁਨੀ ਵਾਲਾ ਬਚਨ ਕਦੀ ਵੀ ਕਿਸੇ ਗੁਰਸਿੱਖ ਦੀ ਨਿੰਦਿਆ ਨਿਕਲਣ ਲੱਗੇ, ਸਾਡੇ ਕੋਲੋਂ ਕਿਸੇ ਗੁਰਮੁਖ ਦੀ ਨਿੰਦਿਆ ਹੋਣ ਲੱਗੇ, ਕਿਸੇ ਨਾਮ ਜਪਣ ਵਾਲੇ ਦੀ ਨਿੰਦਿਆ ਹੋਣ ਲੱਗੇ, ਸੁਖਦੇਵ ਮੁਨੀ ਦਾ ਬਚਨ ਤੁਹਾਨੂੰ ਉਸ ਵੇਲੇ ਉਸ ਸਮੇਂ ਦੀ ਗੱਲ ਸਹੀ ਮਾਰਗ ਦੇਵੇਗਾ। ਸੁਖਦੇਵ ਮੁਨੀ ਦੇ ਅੰਦਰ ਵੀ ਰਾਜੇ ਜਨਕ ਪ੍ਰਤੀ ਤਰੇੜ ਆ ਗਈ ਸੀ, ਨਿੰਦਿਆ ਆ ਗਈ ਸੀ ਤੇ ਨਾਰਦ ਮੁਨੀ ਨੇ ਆਖਿਆ ਸੀ, ਕਿਸੇ ਨਾਮ ਜਪਣ ਵਾਲੇ ਵਾਸਤੇ ਜੇ ਅੰਦਰ ਨਿੰਦਿਆ ਆ ਜਾਵੇ, 6 ਸਾਲ ਦਾ ਕੀਤਾ ਨਿਤਨੇਮ ਖਤਮ ਹੋ ਜਾਂਦਾ ਹੈ। 6 ਸਾਲ ਦੀ ਕਮਾਈ ਨਾਰਦ ਮੁਨੀ ਦੀ ਵਿਰਧ ਦਾ ਰੂਪ ਧਾਰਿਆ ਸੀ। ਮਿੱਟੀ ਪੁੱਟ ਕੇ ਨਦੀ ਵਿੱਚ ਪਾਈ ਜਾ ਰਿਹਾ ਸੀ। ਸੁਖਦੇਵ ਮੁਨੀ ਦਰਖਤ ਥੱਲੇ ਬੈਠ ਕੇ ਦੇਖ ਰਹੇ ਸਨ ਤੇ ਉਹਨਾਂ ਨੂੰ ਤਾਨਾ ਮਾਰਿਆ, ਕੀ ਕਰ ਰਿਹਾ ਹੈ, ਮਿੱਟੀ ਕਿਉਂ ਪੁੱਟ ਕੇ ਪਾ ਰਿਹਾ ਹੈ? ਨਾਰਦ ਮੁਨੀ ਕਹਿਣ ਲੱਗਾ, ਪੁਲ ਬਣਾ ਰਿਹਾ ਹਾਂ। ਸੁਖਦੇਵ ਮੁਨੀ ਕਹਿਣ ਲੱਗੇ, ਮਿੱਟੀ ਪਾਈ ਜਾਵੇਂਗਾ ਤੇ ਖੁਰ ਖੁਰ ਕੇ ਅੱਗੇ ਜਾਈ ਜਾਵੇਗੀ ਤੇ ਕੀ ਪੁਲ ਬਣ ਜਾਵੇਗਾ? 4 ਘੰਟੇ ਤੋਂ ਤੈਨੂੰ ਵੇਖ ਰਿਹਾ ਹਾਂ, ਤੇਰੀ 4 ਘੰਟੇ ਦੀ ਮਿਹਨਤ ਨਿਫਲ ਹੋ ਗਈ। ਉਦੋਂ ਫਿਰ ਨਾਰਦ ਮੁਨੀ ਨੇ ਕਿਹਾ, ਮੇਰੀ 4 ਘੰਟੇ ਦੀ ਮਿਹਨਤ ਨਿਫਲ ਹੋਣ ਤੇ ਤੈਨੂੰ ਇੰਨਾ ਰੋਸ ਹੋ ਰਿਹਾ ਹੈ, ਤੂੰ ਜਿਹੜੀ ਰਾਜੇ ਜਨਕ ਦੀ ਨਿੰਦਿਆ ਕੀਤੀ ਹੈ, ਤੇਰੀ 6 ਸਾਲ ਦੀ ਕਮਾਈ ਨਿਫਲ ਹੋ ਗਈ। ਇਹ ਸੋਚਿਆ ਕਿਸੇ ਗੁਰਸਿੱਖ ਦੀ ਗੁਰਮੁਖ ਦੀ ਨਿੰਦਿਆ ਉਦੋਂ ਹੁੰਦੀ ਹੈ ਜਦੋਂ ਕਿਸੇ ਸਾਈਡ ਤੋਂ ਹਉਮੈ ਆ ਜਾਵੇ, ਫਲਾਣਾ ਕੀ ਹੈ, ਹੁਣ ਤਾਂ ਮੇਰਾ ਨਿਤਨੇਮ ਇਸ ਤੋਂ ਵੀ ਜ਼ਿਆਦਾ ਹੈ। ਉਦੋਂ ਇਹ ਡਰ ਹੈ, ਮੈਂ ਤਾਂ ਇਸ ਤੋਂ ਵੀ ਜ਼ਿਆਦਾ ਨਿਤਨੇਮੀ ਹਾਂ। ਇਹ ਕੀ ਹੈ? ਇਹ ਕਦੀ ਨੋਟ ਕਰਿਓ, ਆ ਜਾਂਦੀ ਹੈ। ਇਹੋ ਜਿਹੇ ਫੁਰਨੇ ਤੋਂ ਬਾਅਦ ਵੀ ਤਰੇੜ ਤੇ ਨਿੰਦਿਆ ਜਨਮ ਲੈਂਦੀ ਹੈ। ਮੈਂ ਕੁਝ ਬਣ ਗਿਆ, ਫਲਾਣਾ ਕੀ ਹੈ, ਮੇਰਾ ਨੇਮ ਇਸ ਤੋਂ ਵੀ ਜ਼ਿਆਦਾ ਹੈ। ਉਦੋਂ ਵੀ ਗੁਰਸਿੱਖ ਮਹਾਤਮਾ ਦੀ ਤੇਰੇ ਕੋਲੋਂ ਨਿੰਦਿਆ ਹੋਣ ਦਾ ਡਰ ਹੈ। ਕਈ ਵਾਰੀ ਅਸੀਂ ਨਿਤਨੇਮੀ ਬਣ ਜਾਈਏ ਤੇ ਸਾਡੇ ਅੰਦਰ ਇਹ ਫੁਰਨੇ ਉੱਠਣੇ ਸ਼ੁਰੂ ਹੋ ਜਾਂਦੇ ਹਨ ਕਿ ਫਲਾਣਾ ਕੁਝ ਨਹੀਂ, ਮੇਰੀ ਜ਼ਿੰਦਗੀ ਵਿੱਚ ਅਜਿਹੇ ਦਿਨ ਨਾ ਆਉਣ, ਮੇਰਾ ਮਨ ਨੀਵਾਂ ਹੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।